JD813 ਵਿੱਚ ਸਭ ਦਾ welcome. ਅੱਜ ਤੁਹਾਨੂੰ ਦਿਖਾਵਾਂਗੇ ਜੀ ਨਵਾਂ ਖੁੱਲਿਆ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਓਂਟਾਰੀਓ ਦੇ ਸ਼ਹਿਰ ਬੁੱਡਬ੍ਰਿਜ ਵਾਓਣ ਦੇ ਵਿੱਚ ਖੁੱਲਿਆ। ਇਹ ਅਗਸਤ 2024 ਦੇ ਵਿੱਚ ਗੁਰਦੁਆਰਾ ਇਹ ਖੁੱਲਿਆ ਤੇ ਤੁਹਾਨੂੰ ਦਿਖਾਉਂਦੇ ਜੀ ਇਹ ਰਸਤਾ ਜੀ, ਜੇ ਟੋਰਾਂਟੋ ਤੋਂ ਆਈਏ ਤੇ ਖੱਬੇ ਹੱਥ ਆ ਇਸਲਿੰਗਟਨ ਰੋਡ ਤੇ, ਸਾਹਮਣੇ 7 ਹਾਈਵੇ ਆ। ਇਹ ਜਾਂਦੀ ਜੀ ਰੋਡ Gurudwara Sahib ਨੂੰ, ਕਾਰ ਵਾਸ਼ ਸੈਂਟਰ ਆ ਇਹ। ਇਹ ਆ ਜੀ ਨਾਲ ਹੀ Gurudwara Sahib ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇੱਥੋਂ Gurudwara Sahib ਦੀ ਐਂਟਰੀ ਹੈ ਜੀ। ਇਹ ਅਗਸਤ 2024 ਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਖੁੱਲਿਆ ਜੀ Gurudwara Sahib. ਇਹ ਹੈ ਜੀ ਬਾਹਰ ਦਾ ਵੀ, ਇਹ ਅੰਦਰ Gurudwara Sahib ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਕੋਈ ਇਹ ਗੁਰਦੁਆਰਾ ਦੇ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ ਹੈ ਜੀ ਇਹ। ਇਹ ਦਰਬਾਰ ਹਾਲ ਦਾ ਵਿਊ ਹੈ ਜੀ। Gurudwara Sahib ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਕ ਸਿੰਘ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ, ਕਦੋਂ ਖੁੱਲਿਆ, ਕੀ ਇਹਨਾਂ ਦੀ ਮਹੱਤਤਾ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਨਾਮ ਤੁਹਾਡਾ?
ਮੇਰਾ ਨਾਮ ਤਮਨਪ੍ਰੀਤ ਸਿੰਘ ਹੈ ਜੀ।
ਤਮਨਪ੍ਰੀਤ ਸਿੰਘ ਨਾਮ ਜੀ ਇਹਨਾਂ ਦਾ।
ਹਾਂਜੀ।
ਤੇ ਇਹ Gurudwara Sahib ਬਾਰੇ ਚਾਨਣਾ ਪਾਓਗੇ, ਇਹ ਕਦੋਂ ਤੋਂ ਖੁੱਲਿਆ ਤੇ?
ਹਾਂਜੀ, ਇਹ ਅਸਲ 'ਚ ਇਹ ਆਪਣਾ ਅਗਸਤ ਦੇ ਵਿੱਚ ਖੁੱਲਿਆ ਜੀ ਗੁਰੂ ਘਰ ਇਹ ਆਪਣਾ ਅਗਸਤ ਦੇ ਵਿੱਚ, ਹਾਂਜੀ, 2024 ਅਗਸਤ ਤਰੀਕ ਨੂੰ, ਹਾਂਜੀ, 2-3 ਮਹੀਨੇ ਹੋਏ ਨੇ, 3 ਕੁ ਮਹੀਨੇ ਹੋ ਗਏ ਨੇ, ਹਾਂਜੀ, Gurudwara Sahib ਖੁੱਲਿਆ ਨੂੰ।
ਅਗਸਤ 2024। ਹਾਂਜੀ, ਠੀਕ ਆ ਜੀ,
ਤੇ ਆਪਣਾ ਪਹਿਲਾਂ ਬਰੈਂਪਟਨ ਦੇ ਵਿੱਚ ਘਰਾਂ ਘਰਾਂ ਚੁਪਹਿਰਾ ਸਾਹਿਬ ਹੁੰਦੇ ਸੀਗੇ, ਤੇ ਆਪਣਾ ਫਿਰ ਉਹ ਸੰਗਤ ਨੂੰ ਕਾਫੀ ਪ੍ਰੋਬਲਮ ਦਿੱਕਤਾਂ ਆਉਂਦੀਆਂ ਸੀਗੀਆਂ।
ਠੀਕ ਆ ਜੀ,
ਫਿਰ ਸੰਗਤ ਨੇ ਇਹ ਮਤਾ ਪਕਾਇਆ ਵੀ ਆਪਣੇ ਕੋਲ ਕੋਈ ਪੱਕੀ ਸਥਾਨ ਜਗ੍ਹਾ ਹੋਣੀ ਚਾਹੀਦੀ ਆ, ਤੇ ਫਿਰ ਆਪਣਾ ਸੰਗਤਾਂ ਨੇ ਹੀ ਸਾਰਾ ਉਪਰਾਲਾ ਕੀਤਾ ਜੀ ਇਹ।
ਠੀਕ ਹੈ ਜੀ।
ਤੇ ਆਪਣਾ ਇਹ ਵਾਓਣ ਦੇ ਵਿੱਚ ਗੁਰੂ ਘਰ ਖੁੱਲ੍ਹੇ ਨੇ।
ਵਾਓਣ ਦੇ ਵਿੱਚ ਹੈ ਜੀ।
ਹਾਂਜੀ, ਬੁੱਡਬ੍ਰਿਜ ਏਰੀਆ ਜੇ ਆਪਾਂ ਉਹ ਟੂ ਬੀ ਪ੍ਰੀਸਾਈਜ਼ ਕਹੀਏ।
ਹਾਂ, ਬੁੱਡਬ੍ਰਿਜ ਦੇ ਵਿੱਚ ਆ ਜਾਂਦਾ, ਬੁੱਡਬ੍ਰਿਜ ਏਰੀਆ, ਠੀਕ ਹੈ ਜੀ।
ਹਾਂਜੀ, ਵੁੱਡਬ੍ਰਿਜ ਏਰੀਆ। ਹਾਂਜੀ।
ਤੇ ਇਹ ਉੱਥੇ ਟੋਰਾਂਟੋ ਕਿੰਨਾ ਕੁ ਪੈ ਜਾਂਦਾ ਦੂਰ ਇੱਥੋਂ?
ਟੋਰਾਂਟੋ ਇੱਧਰ ਨੂੰ ਜੇ ਜਾਈਏ ਹਨਾ, ਇੱਥੋਂ ਹੋਊਗਾ 10 ਕਿਲੋਮੀਟਰ ਦੇ ਵਿੱਚ ਨਾਰਥ ਯਾਰਕ ਸ਼ੁਰੂ ਹੋ ਜਾਂਦਾ ਜੀ।
ਹਾਂ,
ਤੇ ਯਾਨੀ ਕਿ ਉਸ ਹਿਸਾਬ ਨਾਲ ਡਾਊਨਟਾਊਨ ਤਾਂ ਮੇਰੇ ਖਿਆਲ ਨਾਲ ਹੋਊਗਾ ਹੀ 20-25 ਕਿਲੋਮੀਟਰ।
ਨਾਰਥ ਨਹੀਂ, ਨਾਰਥ ਜਾਓ ਤਾਂ ਸ਼ੁਰੂ ਹੋ ਜਾਂਦਾ 2 ਕਿਲੋਮੀਟਰ ਤੋਂ।
2 ਕਿਲੋਮੀਟਰ ਤੋਂ ਹੀ? ਅੱਛਾ ਜੀ, ਅੱਛਾ, ਇੰਨਾ ਘੱਟ ਘੱਟ ਥੋੜ੍ਹਾ ਜਿਹਾ।
ਹੂੰ ਹੂੰ ਆ ਜਿੱਥੇ ਆਪਣੀ ਆ ਜਾਂਦੀ ਨਾ ਸਟੀਲ ਰੋਡ, ਉਸ ਤੋਂ ਸ਼ੁਰੂ ਹੋ ਜਾਂਦਾ।
ਅੱਛਾ ਜੀ, ਅੱਛਾ, ਸਟੀਲਸ ਤੋਂ। ਹਾਂਜੀ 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 ਹਾਂਜੀ। ਤੇ ਇੱਥੇ ਆਪਣਾ ਕਹਿੰਦੇ ਹੁੰਦੇ ਆ ਫਿਰ 20 ਕਿਲੋਮੀਟਰ ਡਾਊਨਟਾਊਨ ਇੱਥੋਂ ਟੋਰਾਂਟੋ।
24 ਘੰਟੇ ਲੰਗਰ ਚੱਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਰਹਿਣ ਦੀ ਵਿਵਸਥਾ ਕੋਈ
ਉਹ ਸੰਗਤਾਂ ਹਾਜ਼ਰ ਨੇ ਜੀ ਉਹ।
ਬਾਹਰੋਂ ਆਏ ਕੋਈ ਯਾਤਰੀ ਤੇ ਉਹਨਾਂ ਦੇ ਨਾਈਟ ਰਹਿਣ ਦਾ ਉਹਦਾ ਪ੍ਰੋਗਰਾਮ?
ਹਾਂਜੀ ਹਾਂਜੀ, ਸੰਗਤਾਂ ਦਾ ਪ੍ਰਬੰਧ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਕੀਤੀ ਜੀ ਸਿੰਘ ਸਾਹਿਬ ਨਾਲ ਗੱਲਬਾਤ। ਠੀਕ ਹੈ ਸਿੰਘ ਸਾਹਿਬ, ਧੰਨਵਾਦ ਜੀ, thank you.
ਵਾਹਿਗੁਰੂ Khalsa.
Waheguru ji ਕੀ ਫਤਿਹ। ਇਹ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਣਾ ਜੀ। ਇਹ ਹੈ ਜੀ ਹਾਈਵੇ 7, ਇਹ ਹੰਬਰ ਰਿਵਰ ਆ, ਹੰਬਰ ਨਦੀ। ਤੇ ਸਾਹਮਣੇ ਜੋ ਚਿੱਟੀ ਬਿਲਡਿੰਗ ਦਿਖ ਰਹੀ ਹੈ Gurudwara Sahib ਹੈ ਜੀ, ਬਿਲਕੁਲ ਸਾਹਮਣੇ। ਉੱਧਰ ਇਹ ਹਾਈਵੇ ਨੰਬਰ 7 ਆ, ਸਾਹਮਣੇ ਚੌਂਕ ਆ, ਤੇ ਚੌਂਕ ਤੋਂ ਰਾਈਟ ਸਾਈਡ ਤੇ ਇਸਲਿੰਗਟਨ ਰੋਡ ਆ ਜੋ ਟੋਰਾਂਟੋ ਨੂੰ ਜਾਂਦੀ ਆ। ਸਾਹਮਣੇ ਹਾਈਵੇ ਨੰਬਰ 7, ਸੱਜੇ ਖੱਬੇ ਇਸਲਿੰਗਟਨ ਰੋਡ, ਤੇ ਸੱਜੇ ਜੋ ਰੋਡ ਗਈ ਹੈ ਟੋਰਾਂਟੋ ਨੂੰ ਗਈ ਆ। ਹਾਈਵੇ 7 ਲਿਖਿਆ ਜੀ ਉੱਪਰ। ਇਹ ਟੋਰਾਂਟੋ ਰੋਡ ਆ ਜੀ। ਇਹ ਰਸਤਾ ਵੀ Gurudwara Sahib ਨੂੰ ਇੱਥੋਂ ਵੀ ਚਲਿਆ ਜਾਂਦਾ। ਸਾਹਮਣੇ Gurudwara Sahib ਆ। ਇਹ ਸ਼ੋਰੂਮਾਂ ਦੇ ਬੈਕ ਸਾਈਡ ਤੇ Gurudwara Sahib ਆ ਜੀ। ਜੇਕਰ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਬੁੱਡਬ੍ਰਿਜ ਵਾਓਣ ਵਿਖੇ ਟੋਰਾਂਟੋ ਤੋਂ ਜਾਣਾ ਹੋਵੇ ਤਾਂ ਇਸਲਿੰਗਟਨ ਰੋਡ ਅਤੇ ਸਟੀਲ ਚੌਂਕ ਤੋਂ ਸਿਰਫ 2 ਕਿਲੋਮੀਟਰ ਦੂਰ ਹੈ। ਬੁੱਡਬ੍ਰਿਜ ਵਾਓਣ ਵਿਖੇ 7 ਹਾਈਵੇ ਅਤੇ ਇਸਲਿੰਗਟਨ ਚੌਂਕ ਦੇ ਬਿਲਕੁਲ ਨਾਲ ਹੈ। ਇਹ ਤੁਹਾਨੂੰ ਦਿਖਾਇਆ ਜੀ Gurudwara Sahib ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ Gurudwara Sahib ਜਾਣ ਲਈ ਰਸਤੇ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।